ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਰੱਖਦੇ ਨੂੰ?
ਬਚਪਨ ਹੀ ਹੋ ਗਿਆ ਜੀ, ਬਚਪਨ ਦੇ ਲੱਗੇ ਹੋਏ ਹੈਗੇ, 30 ਸਾਲਾਂ ਦੀ ਉਮਰ ਹੋ ਗਈ, 10 ਕੁ ਸਾਲਾਂ ਦੇ ਮਾਲ ਚਾਰਨ ਲੱਗ ਗਏ ਸੀਗੇ।
ਠੀਕ ਹੈ ਬਾਈ, ਵਪਾਰ ਤਾਂ ਨਹੀਂ ਕਰਦਾ?
ਹਾਂਜੀ। ਨਹੀਂ, ਵਪਾਰ ਤਾਂ ਨਹੀਂ, ਊਂ ਵੇਚ ਦਈਦੇ ਜੇ ਕਈ ਵਾਰੀ ਕੋਈ ਉਹ ਜਿਹੀ ਗੱਲ ਲੜੇ ਫਿਰ ਲੈ ਵੀ ਲਈਦਾ ਜਾਨਵਰ।
ਕਈ ਵਾਰ ਮਿਲ ਜੇ ਤਾਂ ਕਰਨਾ ਵੀ ਇਸ ਤਰ੍ਹਾਂ ਹੀ ਚਾਹੀਦਾ, ਇਹ ਵੀ ਇੱਕ ਕਾਰੋਬਾਰ ਦਾ ਹਿੱਸਾ ਹੁੰਦਾ।
ਹਾਂਜੀ, ਮਿਲ ਜੇ ਫਿਰ ਲੈ ਵੀ। ਹਾਂਜੀ ਹਾਂਜੀ। ਹਾਂਜੀ।
ਸਵੇਰੇ ਕਦੋਂ ਕੱਢਦਾ ਨਾ ਘਰੋਂ ਬਾਹਰ?
ਸਵੇਰੇ ਅਸੀਂ ਤਾਂ ਜੀ 11 ਵਜੇ ਕੱਢਦੇ, ਜਦੋਂ ਸਾਡਾ ਸਰੀਰ ਸਰੂਰ ਬਣ ਗਿਆ ਉਦੋਂ ਹੱਕਣੀਆਂ।
ਕਿਉਂ 11 ਵਜੇ ਤੱਕ ਬਣਦਾ ਨਹੀਂ ਸਰੀਰ?
ਉਦੋਂ ਨਹੀਂ, 11 ਵਜੇ ਤੱਕ ਨਹੀਂ ਬਣਦਾ ਜੀ।
ਅੱਛਾ, ਕਿਵੇਂ ਬਣਾਉਣਾ ਪੈਂਦਾ ਫਿਰ?
ਹਾਂਜੀ, ਹੋਰ ਵੀ ਘਰੇ ਹਜੇ ਹੋਰ ਵੀ ਘਰੇ ਸ਼ੌਂਕ ਆ ਜਾਨਵਰ, ਕਬੂਤਰ ਗੱਪਾ, ਉਹਨਾਂ ਨੂੰ ਦਾਣਾ ਪੱਪਾ ਸਾਂਭ ਕੇ, ਪਸ਼ੂਆਂ ਨੂੰ ਸਾਂਭ ਕੇ ਫੇਰ ਜਾਈ।
ਹਾਂ ਬਾਈ, ਤੁੰਗ ਵਾਲੀ ਬੱਕਰੀਆਂ ਦੀ ਮੰਡੀ ਵੀਰਵਾਰ ਨੋਟ ਕਰੋ। ਬਾਈ ਹੋਰੀ ਆਏ ਹੋਏ ਨੇਗੇ ਆਪਣੇ ਕੋਲ, ਬੱਕਰੀਆਂ ਬਹੁਤ ਸੋਹਣੀਆਂ ਨੇ ਇਹਨਾਂ ਕੋਲੇ। ਬਾਕੀ ਇਹ ਗੱਲ ਵਪਾਰੀ ਨਹੀਂ ਹੈਗੇ ਮੈਨੂੰ ਲੱਗਦਾ। ਬਾਈ ਵਪਾਰੀ ਤਾਂ ਨਹੀਂਗੇ?
ਨਹੀਂ ਨਹੀਂ ਜੀ, ਆਪੇ ਬੋਲ ਪਾਵਾਂ।
ਕਿਹੜਾ ਬਾਈ ਬੋਲੂਗਾ ਓਏ? ਬਾਈ ਆਏ ਹਾਏ ਹਾਏ ਓਏ, ਗਰਮੀ ਬਾਹਲੇ ਨਹੀਂ ਹੋਇਆ ਫਿਰ ਤਾਂ ਹੈਂ।
ਗਰਮੀ ਤਾਂ ਪੂਰ ਕੋਈ ਹੈ ਜੀ, ਪੂਰ ਕੋਈ ਹੈ ਗਰਮੀ।
ਠੀਕ ਹੈ, ਕੀ ਲੈ ਕੇ ਆਏਗਾ ਅੱਜ? ਕਿਹੜੇ ਪਿੰਡੋਂ ਆਏ ਬਾਈ?
ਬੱਕਰੀਆਂ ਲੈ ਕੇ ਆਏ ਜੀ, ਭਗਤੇ ਭਾਈ ਤੋਂ ਆਏ ਜੀ।
ਕੀ ਨਾਮ ਹੈ ਬਾਈ ਤੇਰਾ?
ਸਰਜੀਤ ਹੈ ਜੀ।
ਸਰਜੀਤ ਖਾਨ?
ਨਹੀਂ, ਸਰਜੀਤ ਸਿੰਘ ਹੈ ਜੀ।
ਸਰਜੀਤ ਸਿੰਘ, ਠੀਕ ਹੈ।
ਹਾਂਜੀ
ਉਹ ਐ ਹੁੰਦਾ ਨਾ ਜ਼ਿਆਦਾ ਖਾਨ ਹੁੰਦੇ ਨੇ ਆਪਣੇ ਬੱਕਰੀਆਂ ਵਾਲੇ ਨਾ।
ਹਾਂਜੀ ਹਾਂਜੀ ਹਾਂਜੀ।
ਕੀ ਲਿਆਏਗਾ ਮਾੜਾ ਦੱਸੇਗਾ ਇੱਧਰ?
ਹਾਂਜੀ ਹਾਂਜੀ।
ਫੜੇਗਾ ਬੱਕਰੀਆਂ? ਉਹ ਕਿੰਨਾ ਪੜਿਆ ਹੋਇਆ ਬਾਈ ਓਏ?
ਪੜ੍ਹੇ ਤਾਂ ਨਹੀਂ ਭਰਾਵਾ ਯਾਰ।
ਆਹ ਗਾਣਾ ਤਾਂ ਨਹੀਂ ਲਾ ਰੱਖਿਆ ਕੰਨ 'ਚ?
ਨਹੀਂ ਨਹੀਂ, ਕੁਛ ਨਹੀਂ ਲੱਗਿਆ, ਖਾਲੀ ਉਹ ਨਹੀਂ ਲੱਗਿਆ।
ਅੱਛਾ, ਸੁਣ ਰਹੀ ਹੈ ਮੇਰੀ ਆਵਾਜ਼?
ਹਾਂ, ਤੁਹਾਡੀ ਫੁੱਲ ਆਵਾਜ਼ ਹੁਣ।
ਮਸ਼ੀਨ ਤਾਂ ਨਹੀਂ ਗਈ?
ਨਾ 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 ਨਾ।
ਠੀਕ ਹੈ। ਅੱਛਾ, ਕਿੰਨੀ ਕੁ ਬੱਕਰੀਆਂ ਰੱਖਦਾ?
ਬੱਕਰੀਆਂ ਹੈਗੀਆਂ 18 17 ਕਿਲੋ।
18 17।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਰੱਖਦੇ ਨੂੰ?
ਬਚਪਨ ਹੀ ਹੋ ਗਿਆ ਜੀ, ਬਚਪਨ ਦੇ ਲੱਗੇ ਹੋਏ ਹੈਗੇ, 30 ਸਾਲਾਂ ਦੀ ਉਮਰ ਹੋ ਗਈ, 10 ਕੁ ਸਾਲਾਂ ਦੇ ਮਾਲ ਚਾਰਨ ਲੱਗ ਗਏ ਸੀਗੇ।
ਹੋਰ ਕੌਣ ਸਾਂਭਦਾ ਫਿਰ ਘਰੇ ਮਾਲ ਤੁਹਾਡੇ ਨਾਲ?
ਘਰੇ ਆਪ ਹੀ ਸਾਂਭਦੇ।
ਆਪ ਹੀ ਸਾਂਭਦਾ।
ਹਾਂਜੀ ਹਾਂਜੀ।
ਵਿਆਹ ਹੋ ਗਿਆ? ਠੀਕ ਆ, ਜੇ ਨਹੀਂ ਹੋਇਆ ਤਾਂ ਕਹਿ ਦੇਣਾ ਭਾਈ ਮੁੰਡੇ ਦਾ ਵਿਆਹ ਹੈਗਾ।
ਨਾ ਨਾ, ਵਿਆਹ ਤਾਂ ਹੋਇਆ ਬਾਈ।
ਠੀਕ ਹੈ, ਕੀ ਮੁੱਲ ਕਰਦਾ?
ਹਾਂਜੀ। ਮੁੱਲ ਜੀ ਇਹਨਾਂ ਦਾ ਮੰਗਦਾ ਸੀ 40,000 ਰੁਪਏ ਬੱਕਰੀ ਦਾ।
40,000।
ਹਾਂਜੀ।
ਕਿਵੇਂ ਸੂਏ? ਦੂਜਾ ਤੀਜਾ?
ਤੀਜੇ ਸੂਏ ਪੱਠ, ਪੂਰੇ ਦੰਦ ਜੀ।
ਦੰਦ ਲਾਏ ਤਾਂ ਨਹੀਂ ਗਏ?
ਨਾ ਜੀ।
ਠੀਕ ਹੈ, 40,000।
ਹਾਂਜੀ।
ਗੱਭਣ ਕਿੰਨੇ ਮਹੀਨੇ ਦੀ ਦੱਸਿਆ?
ਗੱਬਣ ਇਹ ਹੈਗੀ ਆ ਜੀ 4.5 ਮਹੀਨੇ ਦੀ।
ਦਿਨ ਹੀ ਰਹਿੰਦੇ ਨੇ ਫਿਰ ਤਾਂ ਸੂਣ ਦੇ।
ਹਾਂਜੀ, ਦਿਨ ਹੀ ਰਹਿੰਦੇ ਹੈਗੇ ਜੀ। ਆਹ ਵਾ ਮੂਹਰਲੇ ਮਹੀਨੇ ਸੂ ਪੈਣਾ ਬੱਕਰੀ।
ਠੀਕ ਹੈ, ਕੁਛ ਲੱਗਿਆ ਹੈਗਾ ਜਾਂ ਕੁਛ ਨਹੀਂ?
ਨਹੀਂ, ਹਜੇ ਕੁਛ ਨਹੀਂ ਜੀ।
ਕੀ ਦੁੱਧ ਬਾਅਦ ਦੀ ਕਿਵੇਂ ਹੈਗੀ?
ਦੁੱਧ ਦੀ ਤਸੱਲੀ ਹੈ ਜੀ ਪੂਰੀ।
ਪੂਰੀ।
ਹਾਂਜੀ, ਘਰ ਦੀਆਂ ਪੱਠਾਂ ਸਾਂਭੀਆਂ ਆਪਣੀਆਂ ਤੋਂ।
ਹੂੰ, ਠੀਕ ਹੈ ਬਾਈ, ਵਪਾਰ ਤਾਂ ਨਹੀਂ ਕਰਦਾ?
ਹਾਂਜੀ। ਨਹੀਂ, ਵਪਾਰ ਤਾਂ ਨਹੀਂ, ਊਂ ਵੇਚ ਦਈਦੇ ਜੇ ਕਈ ਵਾਰੀ ਕੋਈ ਉਹ ਜਿਹੀ ਗੱਲ ਲੜੇ ਫਿਰ ਲੈ ਵੀ ਲਈਦਾ ਜਾਨਵਰ।
ਕਈ ਵਾਰ ਮਿਲ ਜੇ ਤਾਂ ਕਰਨਾ ਵੀ ਇਸ ਤਰ੍ਹਾਂ ਹੀ ਚਾਹੀਦਾ, ਇਹ ਵੀ ਇੱਕ ਕਾਰੋਬਾਰ ਦਾ ਹਿੱਸਾ ਹੁੰਦਾ ਵੀ ਜੇ ਮਿਲ ਗਈ ਬੱਕਰੀ ਭਾਅ 'ਚ ਤਾਂ ਉਹਨੂੰ ਲੈ ਲਓ, ਅੱਗੇ ਵੇਚ ਲਓ, ਹਨਾ, 2 ਰੁਪਈਏ ਕਮਾ ਲਓ।
ਹਾਂਜੀ, ਮਿਲ ਜੇ ਫਿਰ ਲੈ ਵੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ
ਤੇ ਉਹ ਦੂਸਰੀ ਬੱਕਰੀ ਕੱਢੀ ਬਈ ਲਾਲ ਜੀ, ਉਹਨਾਂ ਨੂੰ ਕੱਢੀ। ਕਿੰਨਾ ਕੁ ਟਾਈਮ ਬੱਕਰੀ ਚਾਰਨੀ ਪੈਂਦੀ ਆ ਬਾਈ?
ਹਾਂਜੀ।
ਸਵੇਰੇ ਕਦੋਂ ਕੱਢਦਾ ਨਾ ਘਰੋਂ ਬਾਹਰ?
ਸਵੇਰੇ ਅਸੀਂ ਤਾਂ ਜੀ 11 ਵਜੇ ਕੱਢਦੇ, ਜਦੋਂ ਸਾਡਾ ਸਰੀਰ ਸਰੂਰ ਬਣ ਗਿਆ ਉਦੋਂ ਹੱਕਣੀਆਂ।
ਕਿਉਂ 11 ਵਜੇ ਤੱਕ ਬਣਦਾ ਨਹੀਂ ਸਰੀਰ?
ਉਦੋਂ ਨਹੀਂ, 11 ਵਜੇ ਤੱਕ ਨਹੀਂ ਬਣਦਾ ਜੀ।
ਅੱਛਾ, ਕਿਵੇਂ ਬਣਾਉਣਾ ਪੈਂਦਾ ਫਿਰ?
ਹਾਂਜੀ, ਹੋਰ ਵੀ ਘਰੇ ਹਜੇ ਹੋਰ ਵੀ ਘਰੇ ਸ਼ੌਂਕ ਆ ਜਾਨਵਰ, ਕਬੂਤਰ ਗੱਪਾ, ਉਹਨਾਂ ਨੂੰ ਦਾਣਾ ਪੱਪਾ ਸਾਂਭ ਕੇ, ਪਸ਼ੂਆਂ ਨੂੰ ਸਾਂਭ ਕੇ ਫੇਰ ਜਾਈਦਾ।
ਮੈਂ ਤਾਂ ਐਂ ਲੱਗਦਾ ਵੀ ਇਕੱਲਾ ਇਹੀ ਸਾਹਮਣੇ ਔਖੇ ਨੇ, ਤੂੰ ਤਾਂ ਨਾਲ ਹੋਰ ਰੋਗ ਲਾਈ ਫਿਰਦਾ ਕਬੂਤਰਾਂ ਵਾਲੇ।
ਨਹੀਂ ਜੀ, ਨਹੀਂ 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 ਨਹੀਂ।
ਉਹ ਕਿੰਨੇ ਕੁ ਰੱਖੇ ਉਹਨੇ?
ਹਾਂਜੀ, ਹੈਗੇ ਆ ਜੀ ਦੋ ਖੁੱਡੇ ਭਰੇ ਵੇ ਹੋਣਗੇ 50-60 ਜੀ।
50 60।
ਹਾਂਜੀ।
ਠੀਕ ਹੈ, ਗੱਲ ਅਸਲ ਦੇ ਵਿੱਚ ਐਂ ਹੁੰਦੀ ਆ ਵੀ ਸ਼ੌਂਕ ਦੀ ਆ ਨਾ।
ਹਾਂਜੀ
ਨਹੀਂ ਮੇਰੇ ਵਰਗਾ ਤਾਂ ਬੰਦਾ ਹੀ ਸੋਚੀ ਜਾਂਦਾ ਰਹਿੰਦਾ ਯਾਰ ਕਿੱਥੇ ਇਹਨਾਂ ਨੂੰ ਦਾਣਾ ਫੱਕਾ ਪਾਉਂਗਾ ਨਾ, ਖਾ ਜਾਣਗੇ ਵੀ ਆਪਦੇ ਨੂੰ ਤਾਂ ਰੋਟੀ ਨਹੀਂ ਮਿਲਦੀ।
ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਕਰਿਆ?
ਇਹਦਾ ਜੀ 45,000 ਮੁੱਲ ਕਰਿਆ।
ਇਹਦੇ ਨਾਲ ਕੀ ਆ?
ਇਹਦੇ ਨਾਲ ਪੱਠ ਆ ਜੀ।
ਇੱਕ ਪੱਠ 45,000।
ਹਾਂਜੀ ਹਾਂਜੀ।
ਮੈਨੂੰ ਲੱਗਦਾ ਮੁੱਲ ਜ਼ਿਆਦਾ ਨਹੀਂ ਮੰਗ ਰਿਹਾ ਵੀ ਤਾਂ ਹੀ ਨਾ ਆਉਂਦਾ ਹੋਵੇ ਗਾਹਕ।
ਨਹੀਂ ਜੀ, ਨਹੀਂ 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 ਨਹੀਂ।
ਅੱਛਾ ਅੱਛਾ, ਚੱਲ ਬਾਈ, ਬਾਕੀ ਬੰਦੇ ਦੀ ਚੀਜ਼ ਆ, ਬੰਦੇ ਨੇ ਪਾਲੀ ਆ, ਚਾਹੇ ਲੱਖ ਮੰਗ ਲੇ, ਖਰੀਦਣ ਵਾਲੇ ਨੇ ਆਪਦਾ ਮੁੱਲ ਲਾਉਣਾ ਹੁੰਦਾ ਨਾ।
ਹਾਂਜੀ ਹਾਂਜੀ।
ਠੀਕ ਹੈ। ਸੂਇਆਂ ਦੀ ਕਿਵੇਂ ਆ?
ਪਹਿਲੇ ਸੂਏ ਪੱਠ ਆ ਜੀ।
ਪਹਿਲੇ ਸੂਏ?
ਹਾਂਜੀ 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 ਹੈਗਾ ਜੀ।
ਠੀਕ ਹੈ। ਦੁੱਧ ਹੈਗਾ ਕਿਲੋ 1.5 ਕਿਲੋ? ਰਜਾਉਂਦੀ ਆ ਮੇਮਣਾ? ਇੱਕੋ ਹੀ ਦਿੱਤਾ ਸੀ ਇਹਨੇ?
ਹਾਂਜੀ ਪੂਰਾ। ਨਹੀਂ, ਬੱਚੇ ਦੋ ਸੀਗੇ, ਇੱਕ ਬੱਚਾ ਕੋਈ ਲੈ ਗਿਆ ਸੀਗਾ ਯਾਰ ਮਿੱਤਰ ਬੰਦਾ ਬੱਕਰਾ ਰੱਖਣ ਵਾਸਤੇ।
ਅੱਛਾ, ਉਹ ਲੈ ਗਿਆ।
ਹਾਂ।
ਠੀਕ ਹੈ। ਕੱਦ ਵਿੱਢ ਹੋਊਗਾ। ਮਿਣਿਆ ਕਦੇ ਕੱਦ ਵਿੱਢ?
ਨਹੀਂ, ਕੱਢ ਤਾਂ ਨਹੀਂ ਮਿਲਿਆ ਜੀ।
ਕਦੇ ਨਹੀਂ ਮਿਣ ਕੇ ਵਿੱਚ ਹੈਗਾ ਕਦੇ ਵੀ?
ਨਾ ਨਾ ਜੀ,
ਅੱਛਾ, ਐਂ ਵੇਚ ਦਈਦੀ ਹੈਗੀ।
ਐਂ ਵੇਚ ਦਈਦੇ ਜਾਨਵਰ। ਹਾਂਜੀ।
ਪੜਿਆ ਕਿੰਨਾ ਹੋਇਆ ਸੀਗਾ?
ਪੜ੍ਹੇ ਤਾਂ ਨਹੀਂ,
ਜਮੀ ਨਹੀਂ ਪੜ੍ਹੇ। ਚਲੋ ਇਹ ਗੱਲ ਵੱਖਰੀ ਹੈ, ਨਹੀਂ ਪੜ੍ਹੇਗੇ। ਹੁਣ ਵੇਚੀਆਂ ਕਾਹਦੇ ਨੇ, ਕੀ ਗੱਲ ਹੋ ਗਈ, ਵੇਚ ਕਿਉਂ ਰਹੇ ਹੈਗੇ?
ਉਹੀ ਬਸ ਜੀ, ਹੋਰ ਕੋਈ ਜਾਨਵਰ ਸਾਂਭ ਲਾਂਗੇ, ਮਗਰ ਪੱਠਾਂ ਰੱਖੀਆਂ ਹੋਊਗਾ, ਉਹ ਬਣ ਜਾਣਗੀਆਂ ਬੱਕਰੀਆਂ।
ਬੱਕਰੀ ਕਦੋਂ ਵੇਚ ਦਿੰਦੇ ਹੋਗੇ? ਇਹ ਕੰਮ ਵਾਲੀ ਆਉਣ ਵਾਲੀਆਂ ਗੱਲਾਂ ਦੱਸ ਰਿਹਾ ਬਈ, ਇਹ ਮੁੰਡੇ ਤੋਂ ਪੁੱਛਣਾ, ਜੇ ਸਹੀ ਦੱਸ ਦੂਗਾ ਠੀਕ ਆ, ਕੰਮ ਆਉਣ ਵਾਲੀਆਂ ਗੱਲਾਂ ਨੇਗੀਆਂ।
ਬੱਕਰੀ
ਹਾਂ, ਬੱਕਰੀ ਕਦੋਂ ਵੇਚ ਦਿੰਦੇ ਹੋਗੇ?
ਬੱਕਰੀ ਜੀ ਆਪਾਂ ਸਾਲ ਬਾਅਦ ਵੇਚ ਦਿੰਦੇ ਹੈਗੇ, ਮਗਰ ਉਹਦੀਆਂ ਪੱਠਾਂ ਰੱਖ ਲਈਦੀਆਂ ਗਾ, ਉਦੋਂ ਬਾਅਦ ਜਾਨਵਰ ਕੱਢ ਦਈਦਾ। ਜੇ ਆਪਾਂ ਬੱਕਰੀ ਦੇ ਜੀ ਘੱਟੋ ਘੱਟ 4 ਸੂਏ ਲੈ ਕੇ ਬਸ 4, ਉਦੋਂ ਬਾਅਦ ਗਾਂਹ ਤੋਰ ਦੇਣੀ ਹੈ।
ਨਹੀਂ, ਬੱਕਰੀ ਤੋਂ ਕੈ ਸੂਏ ਲੈ ਕੇ ਵੇਚਦੇ ਹੋ? 4 ਸੂਏ ਲੈ ਕੇ ਉਦੋਂ ਬਾਅਦ ਵੇਚ ਦਿੰਦੇ ਹੋ। ਜਿਵੇਂ ਪਹਿਲੇ ਸੂਏ ਦੀਆਂ ਦੂਸਰੇ ਦੀਆਂ ਪੱਠਾਂ ਉਹ ਤਿਆਰ ਕਰ ਲੈਂਦੇ ਹੋ, ਫਿਰ ਬੱਕਰੇ ਹੁੰਦੇ ਜਿਹੜੇ
ਹਾਂਜੀ ਹਾਂਜੀ ਹਾਂਜੀ, ਉਹ ਰੱਖਣਾ, ਉਹ ਤਿਆਰ ਕਰ ਲੈਣਾ। ਬੱਕਰੇ ਉਹ ਆਪਣੇ ਬੱਚੇ ਹੀ ਵਿਕ ਜਾਂਦੇ।
ਵਿਕ ਜਾਂਦੇ ਗੇ?
ਹਾਂਜੀ, ਬੱਚੇ ਵਿਕ ਜਾਂਦੇ
ਕਿੰਨੇ ਕੁ ਹਜ਼ਾਰ ਦਾ ਵਿਕਦਾ? 4 ਦਾ, 5 ਦਾ, 3 ਦਾ?
ਆਪਣੇ ਕੋਲੋਂ ਜੀ। ਬੱਚੇ ਹੁਣ ਲੈ ਗਏ ਹੈਗੇ 7-7 ਹਜ਼ਾਰ ਨੂੰ, ਐਡੇ ਐਡੇ ਪੱਠੇ ਸੀਗੇ ਬਸ, ਐਡੇ ਐਡੇ ਆਹੀ ਚੀਜ਼ ਸੀਗੀ।
ਅੱਛਾ, ਐਡੇ ਐਡੇ ਬੱਚੇ। ਠੀਕ ਹੈ, ਵੀ ਯਾਨੀ ਕਿ 4 ਕੁ ਸੂਏ ਲੈ ਕੇ ਤੁਸੀਂ ਵੇਚ ਦਿੰਦੇ ਹੋ।
ਹਾਂਜੀ, ਵੇਚ ਦਿੰਦੇ ਆ ਜੀ।
ਓਕੇ, ਵੀ ਯਾਨੀ ਕਿ ਜਾਨਵਰ ਦੀ ਉਮਰ ਅੱਧੀ ਹੋ ਜਾਂਦੀ ਹੈ ਨਾ, ਇਹ ਕਾਰਨ ਹੁੰਦਾ ਗਾ।
ਹਾਂਜੀ, ਉਮਰ ਅੱਧੀ ਹੋ ਜਾਂਦੀ। ਹਾਂਜੀ।
ਫਿਰ ਦੁੱਧ ਕਿਆ ਰੇਟ ਪਾਉਂਦੇ ਹੋ,
ਦੁੱਧ ਜੀ ਫੈਂਟ ਦੇ ਹਿਸਾਬ ਨਾਲ ਆਉਂਦੇ ਡੇਅਰੀ ਦੇ ਵਿੱਚ।
ਕੀ ਰੇਟ ਲੱਗਦਾ ਗਾ?
ਫੈਂਟ ਇਹਦੀ ਆਉਂਦੀ ਹੈਗੀ 4-3, 4-6 ਆ ਜਾਂਦੀ ਕਈ ਵਾਰੀ, ਯਾਨੀ ਕਿ ਵੀ 40-45 ਰੁਪਏ ਦੁੱਧ ਲੱਗ ਜਾਂਦਾ।
ਪੈ ਜਾਂਦਾ ਗਾ? ਫਿਰ ਇਹ ਤਾਂ ਗਾਈ ਦੇ ਬਰਾਬਰ ਹੋ ਗਿਆ।
ਹਾਂਜੀ, ਬਹਿ ਜਾਂਦਾ ਗਾ। ਹਾਂਜੀ, ਗਾਂ ਦੇ ਬਰਾਬਰ ਹੋ ਗਿਆ।
ਠੀਕ ਹੈ। ਇਹਦਾ ਮੁੱਲ ਕੀ ਮੰਗਿਆ ਫਿਰ?
ਇਹਦਾ 23,000 ਮੰਗਦੇ।
23,000।
ਹਾਂਜੀ।
ਕੱਲਾ ਦੁੱਧ ਦਿੰਦੀ ਹੋਊ ਇਹਦੇ ਮਗਰ?
ਨਹੀਂ, ਦੋ ਬੱਚੇ ਆ। ਹਾਂਜੀ।
ਕਿਹੜੇ ਹੈਗੇ?
ਉਹ ਬੱਚਾ ਗੱਡੀ।
ਵਿੱਚ ਹੈਗੇ?
ਹਾਂਜੀ।
ਲੈ ਵਿੱਚ ਨੇ ਬਾਈ, ਬਾਹਲੇ ਛੋਟੇ ਹੋਣਗੇ ਨਾ।
ਨਹੀਂ, ਇਹ ਨਹੀਂ ਹੈਗੀ।
ਅੱਛਾ ਅੱਛਾ, ਦੋ ਬੱਚੇ ਨੇ। ਇਹਦਾ ਮੁੱਲ 23,000। ਕੀ ਗੱਲ ਇਹਦਾ 23,000 ਕਿ ਦੰਦ ਵਾਹਵਾ ਲਾਏ ਹੋਏ ਨੇ?
ਹਾਂਜੀ। ਨਹੀਂ, ਦੰਦ ਤਾਂ ਨਹੀਂ ਹੈ ਤਾਂ ਪਾਠੀ, ਦੰਦ ਤਾਂ ਨਹੀਂ ਲਾਏ, ਥੋੜ੍ਹੀ ਸਾਨੂੰ ਆਪ ਹੀ ਲੱਗੀ ਹੈਗੀ।
ਹਾਂ, ਦੰਦ ਤਾਂ ਠੀਕ ਨੇ ਯਾਰ।
ਹਾਂਜੀ
23,000 ਮੁੱਲ ਇਹਦਾ, 23,000 ਆ।
ਹਾਂਜੀ
ਇਹ ਯਾਨੀ ਕਿ ਸਸਤੇ ਭਾਅ ਦੀ ਬੱਕਰੀ ਇਹਨਾਂ ਕੋਲ, ਕੱਦ ਕਾਠ ਦੀ ਪੂਰੀ ਹੈ, ਕੱਦ ਕਾਠ ਦੀ ਨਹੀਂ ਮਾਰੀ ਹੈਗੀ।
ਹਾਂਜੀ ਹਾਂਜੀ
ਥਣ ਥੁਣ ਚੱਲਦੇ ਨੇਗੇ, ਸਹੀ ਗੱਲ ਹੈ ਨਾ? ਠੀਕ ਹੈ। ਨਹੀਂ 18-20 ਬੱਕਰੀਆਂ ਕਹਿਣਾ ਤੂੰ, ਇਹਦੇ ਨਾਲ ਨਿਰਵਾਹ ਹੋ ਜਾਂਦਾ ਗਾ?
ਹਾਂਜੀ ਹਾਂਜੀ।
ਹੈਂ?
ਨਭਾ ਹੋ ਜਾਂਦਾ।
ਮਹੀਨੇ ਦਾ ਕਿੰਨੇ ਰੁਪਈਏ ਦਾ ਦੁੱਧ ਹੋ ਜਾਂਦਾ ਹੋਊਗਾ?
ਮਹੀਨੇ ਦਾ ਜੀ ਅਸੀਂ ਦਸੀ ਤੇ ਸਾਡਾ ਦੁੱਧ ਪੈ ਜਾਂਦਾ ਹੈਗਾ 3000 ਰੁਪਏ ਦਾ ਜੀ। ਦਹਾਂ 3000 ਰੁਪਇਆ ਜੀ, 9000 ਰੁਪਇਆ ਪਾਉਂਦੀਆਂ ਬੱਕਰੀਆਂ।
10 ਦਿਨਾਂ ਦਾ ਤਿੰਨ ਦਾ, ਯਾਨੀ ਕਿ 9000 ਰੁਪਈਏ ਦਾ ਦੁੱਧ ਤੁਸੀਂ ਮਹੀਨੇ ਦਾ ਪਾਉਂਦੇ ਹੋਗੇ 18-20 ਬੱਕਰੀਆਂ ਦਾ।
ਹਾਂਜੀ, ਮੇਮਣੇ।
ਬਾਕੀ ਮੇਮਣਾ ਬੋਕਾ ਉਹ ਇਕੱਠੀ ਵੇਚ ਦੋ ਕੋਈ ਕਦੇ ਇੱਕ ਜਾਂ ਕਿਵੇਂ ਵੇਚ ਲਿਆ?
ਹਾਂਜੀ, ਜੇ ਕਈ ਵਾਰੀ ਬਾਈ ਚਾਂਸ ਜੇ ਕੋਈ 2 ਵਾਲਾ ਆ ਗਿਆ, 4 ਵਾਲਾ ਆ ਗਿਆ, 1 ਵਾਲਾ ਆ ਗਿਆ, ਦੇ ਦੇਣਾ ਜੀ।
ਹਾਂ
ਆਪਾਂ ਐਂ ਨਹੀਂ ਕਹਿਣਾ ਵੀ ਆਪਾਂ ਇਕੱਠੇ ਹੀ ਵੇਚਣੇ ਆ, ਜਿਵੇਂ ਜਿਵੇਂ ਲੋਟ ਆ।
ਠੀਕ ਹੈ। ਹੋਰ ਖਰਚਾ ਕੀ ਹੁੰਦਾ ਗਾ ਬੱਕਰੀ ਦਾ? ਬਾਹਰੇ ਤਾਂ ਚਾਰ ਦੀ ਚਾਰ ਦਿਓਗੇ, ਘਰੋਂ ਕੀ ਪਾਉਂਦੇ ਹੋ?
ਹਾਂਜੀ, ਸਾਡਾ ਤਾਂ ਕੁਛ ਨਹੀਂ ਪਾਉਂਦੇ, ਇਕੱਲੀ ਬਾਹਰਲੀ ਚਰਾਈ ਤੇ ਸਾਡਾ।
ਕੱਲੀ ਬਾਹਰਲੀ ਚਰਾਈ ਤੇ।
ਹਾਂਜੀ
ਠੀਕ ਹੈ, ਯਾਨੀ ਕਿ ਤੁਹਾਨੂੰ 9000 ਰੁਪਏ ਮਹੀਨਾ ਇਹ ਦੁੱਧ ਬੱਕਰੀ ਚਾਰ ਕੇ ਬਣਦਾ ਗਾ।
ਹਾਂਜੀ ਹਾਂਜੀ
ਠੀਕ ਹੈ, ਚਲੋ ਬਾਕੀ ਬੰਦੇ ਦੀ ਸੰਭਾਈ ਹੁੰਦੀ ਆ ਬਈ, ਕੰਮ ਆਉਣ ਵਾਲੀਆਂ ਗੱਲਾਂ ਨੇ ਬੰਦੇ ਦੀਆਂ, ਸਹੀ ਗੱਲਾਂ ਨੇਗੀਆਂ, ਕੰਮ ਤੇ ਗੌਰ ਕਰਨੀ ਬਣਦੀ ਹੈਗੀ ਬਾਕੀ।
ਹਾਂਜੀ, ਗੌਰ ਨਾਲ ਹੀ ਬਣਦੀ ਹੈ ਗੱਲ ਜੀ, ਜੇ ਗੌਰ ਕਰਾਂਗੇ ਤਾਂ।
ਨਹੀਂ 11 ਵਜੇ ਤੋਂ ਬਾਅਦ ਤੂੰ ਕਹਿੰਦਾ ਸੀ ਨਾ ਸਰੀਰ ਬਣਦਾ ਗਾ, ਉਦੋਂ ਬਾਅਦ ਫਿਰ ਕਦੋਂ ਘਰੇ ਵਾੜੀ ਦੀਆਂ ਬੱਕਰੀਆਂ?
ਹਾਂ ਹਾਂ, ਫਿਰ ਫੇਰ ਤਾਂ ਰਾਤ ਨੂੰ 8 ਵਜੇ ਆਉਂਦੀਆਂ ਜੀ।
8 ਵਜੇ ਥੱਕ ਟੁੱਟ ਜਾਂਦੇ ਹੋਵੋਗੇ ਯਾਰ ਪੂਰਾ।
ਨਾ ਜੀ, ਥੱਕਦੇ ਤਾਂ ਕਿੱਥੇ, ਹੌਸਲੇ ਚੜੀ ਜਾਂਦੇ, ਕਿਤੇ ਰੱਜੀਆਂ ਆਉਂਦੀਆਂ ਮੂਹਰੇ ਐਂ ਨੱਚਦੀਆਂ ਜਾਂਦੀਆਂ, ਉਦੋਂ ਹੌਸਲੇ ਚੜੀ ਜਾਂਦੇ, ਥੱਕਦੇ ਕਿੱਥੇ।
ਅੱਛਾ, ਇਹ ਕਦੋਂ ਕਹਿੰਦੀਆਂ ਨੇ ਵੀ ਮੈਨੂੰ ਸਾਨੂੰ ਘਰੇ ਲੈ ਜਾ?
ਇਹ ਤਾਂ ਕਦੋਂ ਵੀ ਨਹੀਂ ਕਹਿੰਦੀਆਂ ਜੀ ਲੈ ਆ।
ਅੱਛਾ, ਜਰਾਜ ਦੀਆਂ ਨੇਗੀਆਂ?
ਹਾਂ ਹਾਂ, ਨਾ ਨਾ,
ਕੀ ਕੀ ਖਵਾ ਲਿਆਉਂਦੇ ਫਿਰ?
ਇਹਨਾਂ ਨੂੰ ਤਾਂ ਤੜਕੇ ਤੋਂ ਲੱਗ ਕੇ ਜੀ ਹੱਥਾਂ ਤੱਕ ਜਿਹੜਾ ਕੋਈ ਮਰਜ਼ੀ ਪਾਈ ਆ ਸਾਡੀਆਂ।
ਜਿਵੇਂ ਆ ਹੁਣ ਮਹੀਨਾ ਚੱਲਦਾ ਗਾ, ਰਜਾਉਣੀਆਂ ਕੋਈ ਔਖੀਆਂ ਨਹੀਂ?
ਹਾਂਜੀ, ਨਹੀਂ ਕੋਈ ਚੱਕਰ ਨਹੀਂ ਜੀ, ਕੋਈ ਚੱਕਰ ਨਹੀਂ।
ਅੱਛਾ, ਔਖਾ ਤਾਂ ਨਹੀਂ ਲੱਗਦਾ ਵਿੱਚ ਸਪਰੇਆਂ ਸਰੂਆਂ ਵੱਜੀਆਂ ਹੁੰਦੀਆਂ ਨੇਗੀਆਂ, ਔਖਾ ਹੋ ਜਾਂਦਾ ਯਾਰ।
ਨਾ ਜੀ, ਕੋਈ ਚੱਕਰ ਨਹੀਂ, ਕੋਈ ਚਿੰਤਾ ਵਾਲੀ ਗੱਲ ਨਹੀਂ ਇਹਦੇ ਵਿੱਚ।
ਠੀਕ ਹੈ, ਚੱਲ ਚੰਗੀ ਗੱਲ ਆ ਬਈ। ਹੈਂ ਲੈ ਇਹਨੇ ਆਪਦਾ ਤਜਰਬਾ ਆਪਣੇ ਬਾਈ ਸਾਂਝਾ ਕੀਤਾ ਗਾ।
ਓਕੇ ਜੀ,
ਗੱਲਬਾਤ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਜਿਹੜੀਆਂ ਇਹਨੇ ਗੱਲਾਂ ਕਰੀਆਂ ਨੇ ਉਹ ਜਮਾਂ ਸੱਚੀਆਂ ਨੇ, ਕਿਉਂਕਿ ਵਪਾਰ ਵਾਲਾ ਬੰਦਾ ਹੁੰਦਾ ਜਿਹੜਾ, ਉਹਨੇ ਆਪਦੇ ਹਿਸਾਬ ਨਾਲ ਗੱਲ ਕਰਨੀ ਹੁੰਦੀ ਹੈ। ਇਹਨੇ ਆਪਦੇ ਹਿਸਾਬ ਨਾਲ ਜਮਾਂ ਸਹੀ ਗੱਲ ਕੀਤੀ ਆ ਵੀ ਇਸ ਤਰ੍ਹਾਂ ਕਰਕੇ ਐਦੋਂ ਬੱਕਰੀ ਵੇਚ ਦਿੱਤੀ ਜਾਂਦੀ ਆ, ਇੰਨੇ ਕੁ ਰੁਪਈਏ ਦਾ ਦੁੱਧ ਪੈ ਜਾਂਦਾ ਨਾ। ਠੀਕ ਆ ਬਾਈ, ਧੰਨਵਾਦ ਯਾਰ।
ਓਕੇ ਜੀ, ਓਕੇ ਜੀ।